ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਿਛਲੇ ਪੰਦਰਾਂ ਦਿਨਾਂ ਤੋਂ ਦਾਸ ਆਪ ਜੀ ਦੇ ਨਾਲ ਪੂਜਾ ਵਿਸ਼ੇ ਦੀ ਵਿਚਾਰ ਸਾਂਝੀ ਕਰ ਰਿਹਾ। ਜੇ ਦੋ ਆਖਰੀ ਭਾਗ ਰਹਿ ਗਏ ਨੇ, ਇਸ ਤੋਂ ਪਹਿਲਾਂ ਕਿ ਅਸੀਂ ਵਿਚਾਰੀਏ ਕਿ ਅਸੀਂ ਕੀ ਕਰ ਰਹੇ ਹਾਂ, ਦੋਨੋਂ ਬੜੇ ਮਹੱਤਵਪੂਰਨ ਨੇ। ਜਿਹੜਾ ਅੱਜ ਭਾਗ ਮੈਂ ਆਪ ਜੀ ਨਾਲ ਵਿਚਾਰਨ ਲੱਗਾ, ਜਿਹਨੂੰ ਮੈਂ ਬੜਾ ਮਹੱਤਵਪੂਰਨ ਕਹਿ ਰਿਹਾ, ਉਹ ਇੱਕ ਪੂਜਾ ਕਰਨ ਲਈ ਕੀ ਭੇਟਾ ਕੀਤਾ ਜਾਵੇ। ਸਾਡੇ ਇੱਕ ਆਮ ਗੱਲ ਹੈ ਕਿ ਜਾਣਾ ਗੁਰੂ ਅੱਗੇ ਕੁਝ ਮਾਇਆ ਜ਼ਰੂਰ ਭੇਟ ਕਰਨੀ ਹੈ, ਔਰ ਬੜਾ ਪ੍ਰਚਾਰਿਆ ਜਾਂਦਾ ਹੈ ਕਿ ਖਾਲੀ ਹੱਥ ਨਹੀਂ ਕੁਝ ਭੇਟ ਕਰਨਾ। ਕੀ ਭੇਟ ਕਰਨਾ? ਮਾਇਆ ਭੇਟ ਕਰਨੀ, ਪੈਸਾ ਭੇਟ ਕਰਨਾ, ਜਾਂ ਫਿਰ ਦੁਨਿਆਵੀ ਪਦਾਰਥ। ਲੇਕਿਨ ਪੈਸਾ ਤਾਂ ਮੱਥਾ ਮੱਥਾ ਟੇਕਣ ਲੱਗੇ ਰੱਖਣਾ ਜ਼ਰੂਰੀ ਹੋ ਗਿਆ ਨਾ, ਕੁਝ ਪੈਸੇ ਰੱਖ ਕੇ ਮੱਥਾ ਟੇਕਣਾ, ਹੋਰ ਭਾਵੇਂ ਹੋਰ ਵੀ ਕੁਝ ਕਰੀ ਜਾਈਏ। ਇਸ ਭਾਗ ਦੇ ਵਿੱਚ ਅਸੀਂ ਗੁਰਬਾਣੀ ਰਾਹੀਂ ਇਹ ਸਮਝਣ ਦੀ ਕੋਸ਼ਿਸ਼ ਕਰਾਂਗੇ ਕਿ ਸਤਿਗੁਰੂ ਕੀ ਕਹਿੰਦੇ ਨੇ, ਕੀ ਭੇਟ ਕਰ। ਅੱਜ ਦਾ ਪਹਿਲਾ ਪ੍ਰਮਾਣ ਜੋ ਮੈਂ ਆਪ ਜੀ ਨਾਲ ਸਾਂਝਾ ਕਰਨ ਲੱਗਾ, ਗੁਰੂ ਅਰਜਨ ਸਾਹਿਬ ਦਾ ਉਚਾਰਨ ਕੀਤਾ ਹੋਇਆ, ਜਿਸ ਤੇ ਪੰਜਵੇਂ ਨਾਨਕ ਬਖਸ਼ਿਸ਼ ਕਰਦੇ ਨੇ, ਘਾਲ ਨਾ ਭਾਨੈ ਅੰਤਰ ਬਿਧ ਜਾਣੈ, ਤਾ ਕੀ ਕਰ ਮਨ ਸੇਵਾ, ਕਰ ਪੂਜਾ ਹੋਮ ਇਹ ਮਨੂਆ, ਅਕਾਲ ਮੂਰਤ ਗੁਰਦੇਵਾ। ਘਾਲ ਨਾ ਭਾਨੈ, ਕਿਸੇ ਦੀ ਸੇਵਾ ਭਗਤੀ ਕੀਤੀ ਜਿਹੜੀ ਅਜਾਈਂ ਨਹੀਂ ਜਾਣ ਦਿੰਦਾ। ਉਹ ਅਕਾਲ ਪੁਰਖ ਇਹੋ ਜਿਹਾ, ਜੇ ਅਸੀਂ ਉਹਦਾ ਸਿਮਰਨ ਕਰਨੇ ਹਾਂ, ਕੋਈ ਸੱਚ ਜੀਵਨ 'ਚ ਰੱਖ ਕੇ ਕੋਈ ਭਲੇ ਕਰਮ ਕਰਦੇ ਹਾਂ, ਤਾਂ ਅਜਾਈਂ ਨਹੀਂ ਜਾਣ ਦਿੰਦਾ। ਅੰਤਰ ਵਿੱਚ ਜਾਣਾ ਹੈ। ਸਭ ਤੋਂ ਵੱਡੀ ਗੱਲ ਹੈ ਕਿ ਤੂੰ ਕੁਝ ਵਿਖਾਵਾ ਕਰ ਰਿਹਾ ਹੋਵੇਂ ਤੇ ਇਹ ਸੋਚੇਂ ਕਿ ਮੈਂ ਬਾਹਰੋਂ ਜੋ ਵਿਖਾਵਾ ਕਰ ਰਿਹਾ ਇਹਦੇ ਨਾਲ ਹੀ ਮੈਨੂੰ ਸਭ ਕੁਝ ਫਲ ਪ੍ਰਾਪਤ ਹੋ ਜਾਣਾ, ਜਿਹੜੀ ਅਸਲ 'ਚ ਘਾਲ ਨਹੀਂ ਹੈ, ਵਿਖਾਵਾ ਹੈ। ਉਹ ਤਾਂ ਤੇਰੇ ਹਿਰਦੇ ਦੀ ਸਾਰੀ ਗੱਲ ਜਾਣਦਾ, ਅੰਤਰ ਵਿੱਚ ਜਾਣਾ, ਤੇਰੇ ਅੰਦਰ ਦੀ ਜਾਣਦਾ ਸਾਰੀ। ਉਹਦੀ ਸੇਵਾ ਕਰ, ਤਾਂ ਕਿ ਕਰ ਮਨ ਸੇਵਾ। ਔਰ ਇੱਥੇ ਵੀ ਜਿਹੜੀ ਹੈ ਸੇਵਾ ਕੀਤੀ ਗਈ, ਕਹੀ ਗਈ ਹੈ, ਮਨ ਨੂੰ ਕਿਹਾ ਗਿਆ, ਇਹ ਮਨ ਉਹਦੀ ਸੇਵਾ ਕਰ। ਕਰ ਪੂਜਾ, ਉਹਦੀ ਪੂਜਾ ਕਰ। ਪੂਜਾ ਕਰਨ ਨੂੰ ਮਨਾਹੀ ਨਹੀਂ ਕੀਤੀ ਸਤਿਗੁਰੂ ਨੇ, ਪਰ ਕੀ ਭੇਟਾ ਕਰ? ਹੋਮ ਇਹ ਮਨੂਆ, ਇਹ ਮਨ ਉਹਦੇ ਭੇਟਾ ਕਰਦੇ। ਆਪਾਂ ਹੋਮ ਯੱਗ ਦੀ ਗੱਲ ਕੀਤੀ ਸੀ, ਕੁਝ ਬਲੀਆਂ ਦਿੱਤੀਆਂ ਜਾਂਦੀਆਂ ਨੇ, ਭੇ ਭੇਟਾ ਹੈ, ਭਗਵਾਨਾਂ ਨੂੰ ਜੀਵ ਮਾਰ ਕੇ ਭੇ ਭੇਟਾ ਕੀਤਾ ਜਾਂਦਾ।
ਇਸ ਕਰਕੇ ਹੋਮ ਜੱਗ ਉਹਦਾ ਨਾਂ ਹੈ। ਜੇ ਹੋਰ ਕੁਝ ਨਾ ਕੀਤਾ ਜਾਏ ਤੇ ਵਿੱਚ ਘਿਓ ਪਾਇਆ ਜਾਂਦਾ, ਹੋਰ ਕਈ ਸਮੱਗਰੀਆਂ ਪਾਈਆਂ ਜਾਂਦੀਆਂ, ਕਿਹਾ ਜਾਂਦਾ ਇਹ ਭੇਟਾ ਕੀਤਾ ਜਾ ਰਿਹਾ ਭਗਵਾਨ ਨੂੰ। ਅਗਨੀ ਦੇਵਤਾ ਉਹਦਾ ਮੁੱਖ ਹੈ ਭਗਵਾਨ ਦਾ, ਤੇ ਉਹਦੇ ਰਾਹੀਂ ਉਹਨਾਂ ਨੂੰ ਭੇਟਾ ਕੀਤਾ ਜਾ ਰਿਹਾ। ਇਹ ਉਹਨਾਂ ਦਾ ਕਨਸੈਪਟ ਹੈ, ਸਾਡਾ ਨਹੀਂ। ਕਰ ਪੂਜਾ ਹੋਮ ਇਹ ਮਨੁਆ, ਇਹਦੀ ਪੂਜਾ ਕਰ। ਕਿਹਨੂੰ ਇਹ ਮਨ ਭੇਟਾ ਕਰ। ਅਕਾਲ ਮੂਰਤ ਗੁਰਦੇਵਾ, ਅਕਾਲ ਜਿਹਦੇ ਤੇ ਕਦੀ ਸਮੇਂ ਦਾ ਪ੍ਰਭਾਵ ਨਹੀਂ, ਮੂਰਤ ਜਿਹਦੀ ਸ਼ਖਸੀਅਤ ਸਮੇਂ ਦੇ ਪ੍ਰਭਾਵ ਤੋਂ ਬਾਹਰ ਹੈ, ਭਾਵ ਜਿਹੜਾ ਮੌਤ ਰਹਿਤ ਹੈ, ਜਿਹੜਾ ਸਦਾ ਰਹਿਣ ਵਾਲਾ ਹੈ, ਜਿਹੜਾ ਸਦਾ ਸਥਾਈ ਹੈ, ਉਹਦੀ ਉਹ ਗੁਰ ਉਸ ਗੁਰਦੇਵ ਦੀ ਪੂਜਾ ਕਰ, ਉਹਦੀ ਸੇਵਾ 'ਚ ਹੀ ਲੱਗ। ਇਹ ਜਿਹੜੀ ਗੱਲ ਹੈ ਨਾ, ਖਾਸ ਧਿਆਨ ਦੇਣ ਵਾਲੀ ਹੈ। ਘਾਲਣਾ ਭਾਣੇ ਜਿੱਥੇ ਕਿਹਾ, ਨਾਲ ਅੰਤਰਬਿਦ ਜਾਣੈ ਵੀ ਨਾਲ ਕਹਿਤਾ ਹੈ। ਇਸੇ ਕਰਕੇ ਜਿਹੜਾ ਅੱਜ ਦਾ ਦੂਸਰਾ ਪ੍ਰਮਾਣ ਮੈਂ ਵਿਚਾਰ ਲਈ ਲਿਆ, ਉੱਥੇ ਗੁਰੂ ਨਾਨਕ ਪਾਤਸ਼ਾਹ ਬਖਸ਼ਿਸ਼ ਕਰਦੇ ਨੇ। ਸਤਿਗੁਰੂ ਨਾਨਕ ਸਾਹਿਬ ਦਾ ਉਚਾਰਨ ਕੀਤਾ ਸ਼ਬਦ ਹੈ, ਸਾਧ ਕਰ ਸਮਧਾਂ ਤ੍ਰਿਸ਼ਨਾ ਘਿਉ ਤੇਲ, ਕਾਮ ਕ੍ਰੋਧ ਅਗਨੀ ਸਿਉ ਮੇਲ। ਹੋਮ ਜਗ ਅਰ ਪਾਠ ਪੁਰਾਣ, ਜੋ ਤਿਸ ਭਾਵੈ ਸੋ ਪਰਵਾਨ। ਸਾਧ ਕਰ ਸਮਧਾਂ, ਸਾਧ ਸਵਾਦ ਰਸ, ਤੂੰ ਹਵਨ ਕਰਨਾ ਚਾਹੁੰਦਾ? ਅੱਜ ਸਤਿਗੁਰੂ ਹਵਨ ਕਰਨ ਦੀ ਜਾਂਚ ਦੱਸ ਰਹੇ ਨੇ। ਸਮਧਾਂ ਅਗਨੀ, ਜਿਹੜੇ ਤੈਨੂੰ ਜੀਵਨ ਦੇ ਸਵਾਦ ਲੱਗੇ ਹੋਏ ਨੇ ਨਾ, ਰਸ ਲੱਗੇ ਹੋਏ ਨੇ, ਜਿਨ੍ਹਾਂ ਦੇ ਪਿੱਛੇ ਭਟਕਦਾ ਫਿਰਦਾ ਹੈ, ਪਰਮੇਸ਼ਰ ਨੂੰ ਭੁੱਲਿਆ ਹੋਇਆ ਹੈ, ਉਹਨਾਂ ਨੂੰ ਅੱਗ ਬਣਾ ਲੈ, ਉਹਨਾਂ ਨੂੰ ਲੱਕੜੀ ਬਣਾ ਲੈ। ਉਹਦੇ ਵਿੱਚ ਫਿਰ ਆਪਣੀ ਤ੍ਰਿਸ਼ਨਾ ਦਾ ਘਿਓ ਬਣਾ ਕੇ ਪਾ, ਤ੍ਰਿਸ਼ਨਾ ਦਾ। ਔਰ ਜਿਹੜਾ ਦੂਜਾ ਘਿਓ ਪਾਇਆ ਜਾਂਦਾ ਉਹਦੀ ਗੱਲ ਨਹੀਂ ਇੱਥੇ ਹੋ ਰਹੀ, ਨਾ ਹੀ ਉਹ ਹਵਨ ਕੁੰਡ ਦੀ ਹੋ ਰਹੀ ਹੈ। ਇੱਥੇ ਸਾਧ ਕਰ ਸਮਧਾਂ ਦੀ ਗੱਲ ਹੋ ਰਹੀ ਹੈ। ਤ੍ਰਿਸ਼ਨਾ ਘਿਓ ਤੇਲ, ਕਾਮ ਕ੍ਰੋਧ ਅਗਨੀ ਸਿਉ ਮੇਲ। ਆਪਣਾ ਕਾਮ ਤੇ ਕ੍ਰੋਧ ਇਹਨੂੰ ਅੱਗ ਦੇ ਵਿੱਚ ਰਲਾ ਦੇ, ਇਹਨੂੰ ਇਹ ਪਾ ਵਿੱਚ, ਇਹ ਹਵਨ ਕਰ। ਇਹ ਹਵਨ ਕਰਨ ਦੀ ਗੱਲ ਕੀਤੀ ਜਾ ਰਹੀ ਹੈ।
ਨਾ ਤੇ ਅਗਨ ਕੁੰਡ ਦੀ ਗੱਲ ਕੀਤੀ ਜਾ ਰਹੀ ਹੈ, ਨਾ ਧੋ ਕੇ ਲੱਕੜਾਂ ਪਾਉਣ ਦੀ, ਨਾ ਵਿੱਚ ਘਿਓ ਪਾਉਣ ਦੀ, ਨਾ ਸਮੱਗਰੀ ਪਾਉਣ ਦੀ, ਨਾ ਕੋਈ ਬਲੀ ਦੇਣ ਦੀ। ਇੱਥੇ ਤੇ ਅੱਗ ਵੀ ਜਿਹੜੀ ਹੈ ਨਾ, ਆਪਣੇ ਚਸਕਿਆਂ ਦੀ ਅੱਗ, ਆਪਣੇ ਰਸਾਂ ਦੀ ਅੱਗ, ਆਪਣੇ ਸਵਾਦਾਂ ਦੀ ਅੱਗ, ਔਰ ਉਹਦੇ ਵਿੱਚ ਤੇਲ ਜਿਹੜਾ ਪਾਉਣਾ ਹੈ ਤ੍ਰਿਸ਼ਨਾ ਦਾ, ਇਹ ਘਿਓ ਬਣਾ ਕੇ ਪਾਉਣਾ। ਤੇ ਜਿਹੜੇ ਤੇਰੇ ਜੀਵਨ 'ਚ ਵਿਕਾਰ ਨੇ ਨਾ, ਇਹਨਾਂ ਨੂੰ ਅੱਗ 'ਚ ਸੁੱਟ ਕੇ ਬਾਲ ਦੇ, ਕਾਮ ਕ੍ਰੋਧ ਅਗਨੀ ਸਿਉ ਮੇਲ। ਜਿਹੜੇ ਤੂੰ ਹੋਮ ਜੱਗ ਕਰ ਰਿਹਾ ਨਾ, ਹੋਮ ਜੱਗ ਔਰ ਪਾਠ ਪੁਰਾਣ, ਇਹਨਾਂ 'ਚ ਕੁਝ ਨਹੀਂ ਲੱਭਣਾ। ਆਪਣੇ ਜੀਵਨ ਨੂੰ ਉਸ ਅਕਾਲ ਪੁਰਖ ਦੀ ਰਜ਼ਾ 'ਚ ਲੈ ਆ, ਉਹਦੇ ਭਾਣੇ 'ਚ ਲੈ ਆ, ਜੋ ਤਿਸ ਭਾਵੈ ਸੋ ਪਰਵਾਨ। ਬਸ ਜਿਸ ਦਿਨ ਇਸ ਗੱਲ ਦੀ ਸਮਝ ਲੱਗ ਗਈ ਕਿ ਜੋ ਤਿਸ ਭਾਵੈ ਸੋ ਪਰਵਾਨ, ਜੀਵਨ ਉੱਠ- ਉੱਠਣਾ ਸ਼ੁਰੂ ਹੋ ਜਾਏਗਾ। ਮੈਂ ਤੇ ਇਹ ਕਹਾਂ, ਜਿਸ ਦਿਨ ਇਹ ਸਮਝ ਲੱਗ ਗਈ ਕਿ ਜੋ ਤਿਸ ਭਾਵੈ ਸੋ ਪਰਵਾਨ, ਜੀਵਨ ਕੰਪਲੀਟ ਹੋ ਗਿਆ, ਫਿਰ ਸਭ ਕੁਝ ਪਾ ਲਿਆ। ਕਿਉਂਕਿ ਤਾਂ ਹੀ ਹੋ ਗਿਆ ਨਾ ਜੋ ਤਿਸ ਭਾਵੈ ਸੋ ਪਰਵਾਨ, ਜੇ ਉੱਤੇ ਪੂਰਨ ਵਿਸ਼ਵਾਸ ਹੋਇਆ, ਉਹਦੀ ਸਮਰੱਥਾ ਤੇ ਉਹਦੀ ਹੋਂਦ ਤੇ ਵਿਸ਼ਵਾਸ ਹੋਇਆ, ਜੇ ਹਰ ਵੇਲੇ ਸਾਨੂੰ ਉਹ ਯਾਦ ਰਹਿੰਦਾ ਹੈ, ਕਦੀ ਇਸ ਨੂੰ ਭੁੱਲਦੇ ਨਹੀਂ, ਵਿਸਾਰਦੇ ਨਹੀਂ। ਇਹ ਅਵਸਥਾ ਤੇ ਪ੍ਰਾਪਤੀ ਤਾਂ ਹੀ ਹੋ ਸਕਦੀ ਜੋ ਤਿਸ ਭਾਵੈ ਸੋ ਪਰਵਾਨ। ਅਸੀਂ ਤੇ ਚੋਇਸਸ ਰੱਖੀਆਂ ਹੋਈਆਂ ਨੇ ਕਿ ਕੀ ਸਾਨੂੰ ਪ੍ਰਵਾਨ ਹੈ, ਕੀ ਪ੍ਰਵਾਨ ਨਹੀਂ। ਸਾਨੂੰ ਬਹੁਤ ਸਾਰਾ ਧਨ ਦੌਲਤ ਪ੍ਰਵਾਨ ਹੈ, ਥੋੜ੍ਹਾ ਜਿਹਾ ਗਰੀਬੀ ਆ ਜਾਏ ਪ੍ਰਵਾਨ ਨਹੀਂ। ਸਾਨੂੰ ਜੀਵਨ ਦੇ ਹਰ ਸੁੱਖ ਪ੍ਰਵਾਨ ਹੈ, ਮਾੜਾ ਜਿਹਾ ਕਸ਼ਟ ਦਾ ਸਮਾਂ ਆ ਜਾਏ ਪ੍ਰਵਾਨ ਨਹੀਂ। ਬਸ ਜਿਸ ਦਿਨ ਇਹ ਸਮਝ ਲੱਗੀ ਜੋ ਤਿਸ ਭਾਵੈ ਸੋ ਪ੍ਰਵਾਨ, ਸਾਰੀ ਪੂਜਾ ਆਪੇ ਹੀ ਹੋਈ ਜਾਏਗੀ, ਫਿਰ ਹੋਰ ਪੂਜਾ ਵਾਸਤੇ ਕੋਈ ਹੋਰ ਉਪਰਾਲਾ ਕਰਨ ਦੀ ਲੋੜ ਨਹੀਂ। ਇਹੀ ਪੂਜਾ ਹੈ ਉਹਦੀ। ਆਪਾਂ ਇਸ ਭਾਗ ਨੂੰ ਅੱਜ ਕੱਲ੍ਹ ਦਾ ਦਿਨ ਹੋਰ ਵਿਚਾਰਾਂਗੇ। ਅੱਜ ਬਸ ਇਤਨੇ ਕੁ ਵਚਨ ਪ੍ਰਵਾਨ ਕਰਨਾ, ਹੋਈਆਂ ਭੁੱਲਾਂ ਵਾਸਤੇ ਖਿਮਾ ਬਖਸ਼ ਦੇਣਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।